ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਛੇ ਨਗ ਸੇਲ ਲਈ ਲੈ ਕੇ ਆਏ ਜੀ। ਚਾਰ ਵੱਛੀਆਂ ਨੇ ਬਾਈ, ਇੱਕ ਕੱਟੀ ਆ ਤੇ ਇੱਕ ਵੈੜ ਆ ਬਾਈ ਕੋਲੇ ਤੋਕੜ ਆ। ਆਓ ਪੁੱਛ ਲੈਨੇ ਆ ਬਾਈ ਤੁਹਾਡੇ। ਅੱਜ ਬਾਈ ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਹੋ? ਵਧੀਆ ਨਾਮ ਤੇ ਐਡਰੈਸ ਬੋਲ।
ਵਧੀਆ ਵਧੀਆ ਵੀਰੇ। ਨਾਮ ਅਮਨਦੀਪ, ਪਿੰਡ ਮੀਨੀਆ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲੀ।
ਨੇੜੇ ਪਿੰਡ ਬਾਈ?
ਨੇੜੇ ਬੋਡੇ ਚੱਕਰ ਤੇ ਇੱਥੋਂ ਬਲਾਪੁਰ ਬੱਧਨੀ ਕਲਾਂ ਜੀ।
ਮੋਬਾਈਲ ਨੰਬਰ ਬੋਲ।
ਇਕਿਆਸੀ ਨੌ ਅਠਾਸੀ ਉਨਤਾਲੀ ਛੇ ਸੌ ਦੋ ਜੀ।
ਠੀਕ ਆ ਬਾਈ।
ਹਾਂਜੀ।
ਬਾਈ ਜਿਹੜੀ ਪਹਿਲੇ ਨੰਬਰ ਤੇ ਕੱਟੀ ਦੇਖਦੇ, ਕਿੰਨੀ ਉਮਰ ਹੈ ਜੀ?
ਇਹ ਵੀਰੇ ਬਾਰਾਂ ਕੁ ਮਹੀਨੇ ਦੀ ਹੋਊਗੀ ਕੱਟੀ।
ਓਕੇ।
ਹਾਂਜੀ।
ਕਿਹੜੇ ਟੀਕੇ ਦੀ ਹੈ?
ਕੱਟੀ ਚੰਗੇ ਦੀ ਆਈ ਹੈ। ਇਹ ਪਲੂਣ ਕ ਝੋਟੀ ਸੀ ਆਪਣੇ ਕੋਲੇ ਚੌਂ ਮਹੀਨੇ ਦੀ ਗੱਭਣ।
ਠੀਕ ਆ। ਹੂੰ।
ਉਹ ਥੱਲੇ ਸੀਗਾ ਨੌ ਦਸ ਕਿਲੋ ਦੁੱਧ, ਉਹ ਵੇਚੀ ਹੈ ਝੋਟੀ ਆਪਾਂ।
ਠੀਕ ਆ, ਠੀਕ ਆ ਬਾਈ।
ਹੂੰ, ਉਹਨਾਂ ਤੋਂ ਪੈਸੇ ਘੱਟਦੇ ਸੀ, ਉਹ ਫਿਰ ਕੱਟੀ ਛੱਡ ਗਈ ਜੀ।
ਠੀਕ ਆ ਬਾਈ।
ਹੂੰ, ਹਾਂਜੀ।
ਮਾਂ ਦਾ ਦੁੱਧ ਕਿੰਨਾ ਗਾ?
ਮਾਂ ਦੇ ਦੇ ਸੋਲਾਂ ਸਤਾਰਾਂ ਕਿਲੋ ਚੋਇਆ ਸੀ ਆਪਾਂ, ਆਪਣੇ ਕੋਲੋਂ ਗਈ ਸੀ ਪਚਾਸੀ ਛਿਆਸੀ ਹਜ਼ਾਰ ਦੀ ਝੋਟੀ।
ਓਕੇ। ਠੀਕ ਆ ਬਾਈ। ਠੀਕ ਆ।
ਹਾਂਜੀ।
ਸਿੰਗ ਕੁਆਲਿਟੀ ਨੇੜੇ ਤੋਂ ਚੈੱਕ ਕਰ ਲਓ, ਤੋਰਾ ਤਾਰਾ।
ਝੋਟੀ ਚੰਗੀ ਬਹੁਤ, ਕੱਟੀ ਬਹੁਤ ਚੰਗੀ ਹੈ ਬਾਈ।
ਠੀਕ ਆ ਬਾਈ।
ਆਪਣੇ ਕੋਲ ਵੀਡੀਓ ਵੀ ਪਈ ਹੈ ਇਹਦੀ ਮਾਂ ਦੀ ਤਾਂ। ਆਹ ਦੇਖ ਲਓ, ਥਣ ਥੁਣ ਠੰਡੀ ਬਹੁਤ ਆ।
ਹੂੰ, ਸਹੀ ਹੈ। ਹੂੰ।
ਆਏ ਨਹੀਂ ਹੈਗਾ, ਕੱਟੀ ਬਹੁਤ ਟੌਪ ਦੀ ਬਣੂ ਜੇ ਕਹਿੰਦੇ ਤਿਆਰ ਕਰਨਾ ਬੱਚਾ।
ਮੁੱਲ ਕੀ ਹੈ ਵੀਰੇ?
ਮੁੱਲ ਇਹਦਾ ਵੀਰੇ ਦਸ ਹਜ਼ਾਰ ਰੁਪਏ ਰੱਖਾਂਗੇ, ਬਾਕੀ ਮੌਕੇ ਤੇ ਮਾਣ ਤਾਣ ਕਰ ਦਾਂਗੇ।
ਮਾਨਤਾਨ ਹੋ ਜੂ? ਠੀਕ ਹੈ।
ਕੱਟੀ ਬਹੁਤ ਚੰਗੀ ਆ ਜਿਹਨੇ ਪਾਲਣੀ ਆ।
ਦਸ ਹਜ਼ਾਰ ਰੁਪਇਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜਾਊਗਾ। ਕੱਟੀ ਚੰਗੀ ਆ ਬਈ, ਤੋਰਾ ਤਾਰਾ ਚੰਗਾ, ਸਮੀ ਪਲੀ ਹੈ। ਅੱਗੇ ਵੀਰੇ ਦੋ ਨੰਬਰ ਤੇ ਵੱਛੀ, ਕਿੰਨੀ ਉਮਰ ਹੈ ਜੀ?
ਬੱਚੀ ਇਹ ਵੀਰੇ ਸੱਤਾਂ ਅੱਠਾਂ ਮਹੀਨਿਆਂ ਦਾ ਬੱਚਾ ਹੀ ਆ।
ਠੀਕ ਆ। ਝੋਲੀ ਚੰਗੀ ਆ?
ਹਾਂ, ਝੋਲੀ ਚੰਗੀ ਹੈ, ਦੇਖ ਲਓ। ਦੇਖ ਲਓ, ਚਾਰ ਹੀ ਥਣ ਹੋਣਗੇ, ਪੰਜਵਾਂ ਥਣ ਨਹੀਂ ਕਿਸੇ ਪਸ਼ੂ ਦੇ ਵੀ ਆਪਣੇ ਦੇ।
ਠੀਕ ਆ। ਹੂੰ, ਖੋਲਿਓ ਵੀਰੇ, ਤੋਰਿਓ ਮਾੜੀ ਜੀ। ਮਾਂ ਦਾ ਦੁੱਧ ਬਾਈ?
ਇਹ ਚੰਗੇ, ਇਹ ਇਹ ਡੈਰੀ 'ਚ ਲੰਗਾ ਸੀ, ਆਪਾਂ ਡੈਰੀ 'ਚ ਲੈਂਦੇ ਹੁੰਦੇ ਆ। ਉਹ ਤੈਨੂੰ ਪਤਾ ਚੰਗੇ ਆਪਾਂ ਰੱਖਦੇ ਯਾਰ ਦੁੱਧ ਵਾਲੇ ਤਾਂ।
ਠੀਕ ਆ।
ਹੂੰ, ਆਏ ਨਹੀਂ ਪਤਾ ਵੀਰੇ ਹਨਾ, ਆਪਾਂ ਐਵੇਂ ਕਹਦੀ ਊਂ ਜਾਤ ਬਰੀਡ ਆਪਾਂ ਦੇਖੀ ਦੀ ਚੰਗੀ ਆ ਬੱਚੀ ਦੀ।
ਹੂੰ, ਪਤਾ ਕਿਹੜੇ ਟੀਕੇ ਦੀ? ਠੀਕ ਆ ਬਾਈ। ਠੀਕ ਆ। ਮੁੱਲ ਕੀ ਇਹਦਾ ਜਾਇਜ਼?
ਮੁੱਲ ਇਹਦਾ ਵੀਰੇ ਆਪਾਂ ਬਾਹਲਾ ਦਾ ਕਰਨਾ ਨੀ, ਪੈਂਤੀ ਸੌ ਰੁਪਈਆ ਦਾ।
ਠੀਕ ਆ।
ਹਾਂਜੀ
ਪੈਂਤੀ ਸੌ ਰੁਪਇਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜਾਊਗਾ।
ਹਾਂਜੀ।
ਚੰਗੀ ਆ ਵੱਛੀ, ਉਮਰ ਛੋਟੀ ਆ ਹਜੇ।
ਬਾਕੀ ਬੱਚੀ ਬਹੁਤ ਟੌਪ ਦੀ, ਜੇ ਕਿਸੇ ਨੇ ਸਾਂਭਣੀ ਹੈ ਤਾਂ।
ਹੂੰ,
ਐ ਨਹੀਂ ਹੈਗਾ ਬੱਚਾ।
ਸਹੀ ਗੱਲ। ਅੱਗੇ ਵੀਰੇ ਤਿੰਨ ਨੰਬਰ ਵੱਛੀ, ਇਹਦੀ ਕਿੰਨੀ ਉਮਰ ਆ ਹੁਣੇ?
ਇਹ ਵੀਰੇ ਨੌ ਕੁ ਮਹੀਨੇ ਦੇ ਬੱਚਾ, ਐਰ ਸ਼ਹਿਰ ਚ ਆ ਜਾਂਦੀ ਹੈ।
ਠੀਕ ਆ।
ਇਹਦੀ ਬ- ਬ- ਬੈਠ ਥੱਲੇ ਸੀ, ਇਹਦੀ ਮਾਂ ਥੱਲੇ ਸਤਾਈ ਅਠਾਈ ਕਿਲੋ ਖੁੱਲਾ।
ਹੂੰ, ਠੀਕ ਆ।
ਇਹਦੀ ਬੈਠ ਦੀ ਤਾਂ ਆਪਣੇ ਕੋਲ ਵੀਡੀਓ ਵੀ ਪਈ ਆ, ਆਪਣੇ ਕੋਲੋਂ ਗਈ ਸੀ ਬੈਠ।
ਠੀਕ ਆ, ਅਰਸ਼ਰ ਬਰੀਡ ਹੈ।
ਹਾਂ, ਬਾਹਲੀ ਚੰਗੀ ਆ ਬਈ ਬੱਚੀ।
ਹੂੰ, ਸਹੀ ਆ।
ਬੱਚੀ ਦੇ ਥਣ ਥੁਣ ਬਹੁਤ ਚੰਗੇ ਆ ਜਿਹਨੇ ਪਾਲਣੀ ਆ।
ਹਾਂ ਬਾਈ। ਕੀ ਮੁੱਲ ਆ ਫਿਰ ਇਹਦਾ?
ਇਹਦਾ ਮੁੱਲ ਪੰਤਾਲੀ ਸੌ ਰੁਪਈਆ ਬੱਚੇ ਦਾ।
ਮਾਨਤਾਨ ਹੋ ਜੂ?
ਹਾਂ, ਮੌਕੇ ਤੇ ਮਾਣ ਤਾਣ ਕਰ ਰਹੇ। ਦੇਖੋ ਥਣ ਥੁਣ ਦੇਖ ਲੈ, ਠੰਡੀ ਸੀਲੀ ਇੰਨੀ ਨਾ।
ਹਾਂ, ਥਣ ਝੋਲੀ ਬਹੁਤ ਚੰਗੀ ਆ।
ਦੇਖ ਲੈ ਝੋਲੀ ਦੇਖੋ, ਲਾਲ ਗੁਲਾਬੀ ਥਣ।
ਹੂੰ, ਸਹੀ ਆ। ਪੰਤਾਲੀ ਸੌ ਰੁਪਇਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂਗਾ।
ਹਾਂਜੀ ਹਾਂਜੀ।
ਚੰਗੀ ਆ ਵੱਛੀ ਹੈ ਨਾ?
ਬੱਚੀ ਬਹੁਤ ਟੌਪ ਦੀ ਹੈ ਯਾਰ, ਦੇਖ ਲਓ ਕੰਨ ਕੰਨ ਕੁੰਨ ਸੋਹਣਾ ਕਿੰਨਾ ਮੂੰਹ ਮੱਥਾ, ਆਏ ਨਹੀਂ ਹੋਊਗਾ ਕਿਸੇ ਪਾਸੇ ਖੁੰਝੀ ਹੈ ਬੱਚੀ।
ਹੂੰ, ਸਹੀ ਗੱਲ ਆ। ਠੀਕ ਆ।
ਅੱਗੇ ਵੀਰੇ ਚਾਰ ਨੰਬਰ ਤੇ ਇਹਦੀ ਕਿੰਨੀ ਕੁ ਉਮਰ ਆ?
ਇਹ ਵੀਰੇ ਚੌਦਾਂ ਕੁ ਮਹੀਨੇ ਦੀ ਹੋਊ ਬੱਚੀ।
ਠੀਕ ਆ। ਮਾਂ ਦਾ ਦੁੱਧ?
ਮਾਂ ਦਾ ਦੁੱਧ ਇਹਦੇ ਵੀ ਚੰਗਾ ਹੀ ਸੀ ਬਾਈ, ਅਠਾਰਾਂ ਵੀਹ ਕਿਲੋ ਦੁੱਧ ਦੱਸਦੇ ਸੀ।
ਠੀਕ ਆ।
ਹੂੰ ਕਿਉਂ ਆਪਾਂ ਤਾਂ ਆਪਦੀ ਜੱਜਮੈਂਟ ਨਾਲ ਦੇਖੀਏ ਵੀਰੇ, ਕਿਉਂ ਆਪਾਂ ਐਵੇਂ ਕਹੀਏ, ਬੱਚੀ ਚੰਗੀ ਆ।
ਠੀਕ ਆ ਬਾਈ। ਹੂੰ ਹੂੰ ਅੱਛੀ ਚੰਗੀ ਆ ਨਾ।
ਹਾਂਜੀ ਹਾਂਜੀ।
ਠੀਕ ਆ। ਫੇਸ ਚੰਗਾ ਬਾਈ ਤੇ ਕੱਦ ਵੀ ਠੀਕ ਆ।
ਇਹ ਤਾਂ ਮੇਰੇ ਮਹੀਨੇ ਦੋ ਮਹੀਨੇ ਨੂੰ ਯਾਰ ਟੀਕਾ ਲੈਣ ਵਾਲੀ ਬੱਚੀ ਆ।
ਹਾਂ, ਚੰਗੀ ਸੇਵਾ ਹੋਈ ਸੀ ਤੋਂ ਟੀਕਾ ਲੈ ਲਓ।
ਹਾਂ, ਬੱਚੀ ਦੇਖ ਲਓ, ਥਣ ਥੁਣ ਆਏ ਨੇ, ਪ੍ਰਿੰਟ ਪ੍ਰਿੰਟ ਬਹੁਤ ਚੰਗਾ ਬੱਚੀ ਦਾ।
ਹੂੰ, ਥਣ ਵੀ ਚੰਗਾ ਲੱਗਿਆ।
ਹਾਂ, ਥਣ ਵੀ ਚੰਗਾ।
ਕਿਆ ਬਾਤ ਆ। ਕੀ ਮੁੱਲ ਆ ਜਾਇਜ਼ ਦਾ?
ਮੁੱਲ ਦਾ ਪਚਵੰਜਾ ਸੌ ਰੁਪਈਆ ਵੀਰੇ।
ਮਾਨਤਾਨ ਹੋ ਜਾ।
ਲੋਕੀ ਇਹੋ ਜਿਹੇ ਬੱਚੀਆਂ ਦਾ ਤੈਨੂੰ ਪਤਾ ਦਸ ਹਜ਼ਾਰ ਬਾਰਾਂ ਬਾਰਾਂ ਤੋਂ ਘੱਟ ਨਹੀਂ ਕਰਦੇ।
ਹੂੰ,
ਆਪਾਂ ਮੁੱਲ ਹੀ ਜਾਇਜ਼ ਪਾਉਣੇ ਹਰੇਕ ਵੀਡੀਓ 'ਚ ਆਪਣਾ ਹੁੰਦਾ, ਕੋਈ ਆਪਣਾ ਦੇ ਜਿੱਥੋਂ ਮਰਜ਼ੀ ਪਤਾ ਕਰ ਲਿਆ ਆਪਣੇ ਰੇਟਾਂ ਦਾ।
ਸਹੀ ਗੱਲ ਆ। ਪਚਵੰਜਾ ਸੌ ਰੁਪਿਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜਾਊਗਾ।
ਬੱਚੀ ਆਇਆ ਦੋ ਮਹੀਨੇ ਸਾਂਭ ਲਈ, ਟੀਕਾ ਲੈ ਲੂਗੀ ਬੱਚੀ।
ਹੂੰ, ਸਹੀ ਗੱਲ ਆ ਬਾਈ।
ਚੋਲੀ ਚਾਲੀ ਥਣ ਥੁਣ ਇਹਦਾ ਗੁਲਾਬੀ ਥਾਣਾ, ਕੋਈ ਐ ਨੀ ਫੋੜ ਛਾਂਗ ਨੀ ਥਣ ਚ, ਦੇਖ ਲਓ।
ਹੂੰ, ਸਹੀ ਗੱਲ। ਅੱਗੇ ਵੀਰੇ ਜਰਸੀ ਆ ਗਈ।
ਇਹ ਪੰਜਾਬ ਵਾਲੀ ਜਰਸੀ ਆ ਵੀਰੇ।
ਪੰਜਾਬ ਵਾਲੀ ਜਰਸੀ ਆ। ਕਿੰਨੀ ਕੁ ਉਮਰ ਹੈ ਇਹਦੀ?
ਇਹ ਵੀ ਵੀਰੇ ਚੌਦਾਂ ਪੰਦਰਾਂ ਮਹੀਨੇ ਦੀ ਹੋਊਗੀ ਬੱਚੀ, ਛੋਟੀ ਨਹੀਂ ਹੋਣੀ, ਆਪਾਂ ਐਵੇਂ ਕਹਿ ਦਈਏ।
ਹੂੰ, ਠੀਕ ਆ।
ਕਈ ਕਹਿੰਦੇ ਆ ਵੀ ਛੋਟਾ ਬੱਚਾ ਫਲਾਨਾ। ਇਹ ਵੀ ਮਹੀਨੇ ਤੋਂ ਮੈਨੂੰ ਇਹਨੇ ਪਹਿਲੀ ਹੀਟ ਲੰਘਾਤੀ ਆ, ਹੁਣ ਦੂਜੇ ਹੀਟ ਚ ਆਪਾਂ ਟੀਕਾ ਭਰਾ ਦਾਂਗੇ।
ਹੂੰ, ਠੀਕ ਆ। ਠੀਕ ਆ ਬਾਈ। ਕੀ ਮੁੱਲ ਆ ਇਹਦਾ ਵੀਰੇ?
ਹਾਂ, ਕਿਉਂ ਜਿਹਨੇ ਸਾਂਭਣੀ ਆ ਬੱਚੀ।
ਮੁੱਲ ਕੀ ਇਹਦਾ?
ਮੁੱਲ ਇਹਦਾ ਪੰਜ ਹਜ਼ਾਰ ਰੁਪਈਆ ਵੀਰੇ।
ਮਾਨਤਾਨ ਹੋ ਜਾ।
ਬਾਕੀ ਮੌਕੇ ਤੇ ਮਾਨਤਾਨ ਕਰਾਂਗੇ। ਬੱਚੀ ਬਹੁਤ ਟੌਪ ਦੀ ਆ।
ਹੂੰ,
ਬਾਕੀ ਮਾਂ ਦਾ ਦੁੱਧ ਇਹਦੇ ਥੱਲੇ ਸੀਗਾ ਵੀਹ ਬਾਈ ਕਿਲੋ ਦੁੱਧ।
ਠੀਕ ਆ।
ਆਹ ਦੇਖ ਲਓ, ਠੰਡੀ ਸੀਲੀ ਬੱਚੀ ਇੰਨੀ ਆ।
ਪੰਜ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜਾ।
ਕਰ ਦਾਂਗੇ ਹਾਂਜੀ। ਥਣ ਥਣ ਬਹੁਤ ਮੋਟੇ ਆ ਵੀਰੇ, ਆਹ ਦੇਖ ਲਓ।
ਠੀਕ ਆ। ਹੂੰ,
ਹਾਂ ਹਾਂ, ਮਾੜੇ ਜਿਹੇ ਬਿੰਦੂ ਬਿੰਦੂ ਤਾਂ ਹੈਗੇ ਆ।
ਹਾਂ, ਵੋਟਾਂ ਆਈਆਂ ਮਾੜੀਆਂ ਮਾੜੀਆਂ।
ਬੱਚੀ ਦੇ ਚਾਰ ਥਾਣੀ ਆ।
ਹੂੰ, ਠੀਕ ਆ।
ਆਏ ਨਹੀਂ ਹੋਊਗਾ ਜੇ ਦੋ ਮਹੀਨੇ ਨੂੰ ਪੌਣੇ ਟੀਕੇ ਵਾਲੀ ਆ।
ਹੂੰ, ਸਹੀ ਗੱਲ ਆ।
ਦੇਖ ਲਓ ਇਹਨਾਂ ਕਿੰਨਾ ਸੋਹਣਾ, ਦੇਖ ਲਓ ਬੱਚੀ ਦਾ।
ਫੇਸ ਬੜਾ ਚੰਗਾ ਨਾ।
ਆਏ ਨਹੀਂ ਹੈਗਾ।
ਹੂੰ, ਕਿਆ ਬਾਤ, ਸਹੀ ਗੱਲ।
ਹਾਂ, ਬਹੁਤ ਚੰਗੀ ਬੱਚੀ।
ਅੱਗੇ ਵੀਰੇ ਗਾਂ ਬਾਰੇ, ਕਿਹੜਾ ਸੂਆ ਸੂਈ ਵੀ ਆ?
ਇਹ ਵੀਰੇ ਪਲੂਣ ਹੀ ਸੂਈ ਵੀ ਆ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਵੀਰੇ ਦੋ ਕੁ ਮਹੀਨੇ ਦੱਸਦੇ ਸੀ, ਆਪਾਂ ਤਾਂ ਤੋਕੜ ਮੰਨ ਕੇ ਲਈ ਆ ਬਾਈ।
ਹੂੰ, ਠੀਕ ਆ।
ਹੋਏ ਵੀ ਦੋ ਕੁ ਮਹੀਨੇ ਸੂਈ ਨੂੰ।
ਹੂੰ,
ਇਹ ਚੋਣ ਪੱਖੋਂ ਗਈ ਵੀ ਆ ਉਹਨਾਂ ਦੇ ਬੰਦਿਆਂ ਦੀ। ਸਹੀ ਗੱਲ ਆ ਕਿ ਉਹ ਬੰਦੇ ਇੱਕ ਟਾਈਮ ਹੀ ਚੋਂਦੇ ਸੀ, ਇੱਕ ਥਣ ਛੋਟੇ ਕਰਕੇ ਇੱਕ ਭਲ ਹੋ ਭਲਾ ਹੋਊਗਾ ਸੀ ਇਹਦੇ ਬੈੜ ਦੇ।
ਠੀਕ ਆ। ਭਲਾ ਹੋ ਗਿਆ ਹਨਾ।
ਜੇ ਬੰਦੇ ਨੇ ਦੋਨੇ ਡੰਗੇ ਚੋਣ ਲੱਗ ਗਈ ਬੈੜ ਨੇ ਅੱਠ ਨੌ ਕਿਲੋ ਦੁੱਧ ਕਰਿਆ ਹੋਣਾ ਬਾਈ ਨਾਰਮਲੀ।
ਹੂੰ, ਅੱਛਾ, ਹੁਣ ਕਿੰਨਾ ਕੁ?
ਇਹਦੇ ਥੱਲੇ ਪੰਜ ਕਿਲੋ ਖੁੱਲਾ ਦੁੱਧ ਆਪਾਂ ਧਾਰਾ ਮਾਰ ਕੇ ਲੈ ਆ ਬੈੜ।
ਹੂੰ, ਦੋਨੇ ਟਾਈਮਾਂ ਦਾ?
ਹਾਂਜੀ, ਦੋਨਾਂ ਟਾਈਮਾਂ ਦਾ ਇੱਕ ਟਾਈਮ ਹੀ ਉਹਦਾ ਚੋਂਦੇ ਆ ਪੰਜ ਕਿਲੋ।
ਠੀਕ ਆ। ਹੁਣ ਦੋਨੇ ਟਾਈਮ ਚੋਂਦੇ ਹੋ ਤੁਸੀਂ?
ਆਪਾਂ ਅੱਜ ਚੋਣੀ ਦੋਨੇ ਟਾਈਮ ਹੀ ਚੋਵਾਂਗੇ ਇਹਨੂੰ ਬੈੜ ਨੂੰ।
ਠੀਕ ਆ।
ਦੋਨੇ ਟਾਈਮ ਬੈੜ ਨੂੰ ਚੋਣ ਲੱਗ ਕੇ ਅੱਠ ਕਿਲੋ ਤਾਂ ਆਰਾਮ ਨਾਲ ਹੀ ਦੇ ਦੇਣਾ ਬੈੜ ਨੇ।
ਹੂੰ,
ਕ ਭਲਾ ਜ਼ਰੂਰ ਅਸੀਂ ਪਹਿਲਾਂ ਦੱਸਾਂਗੇ, ਆਪਾਂ ਗਲਤ ਕੰਮ ਨਹੀਂ ਕਰਦੇ।
ਠੀਕ ਆ।
ਸਿੱਧੀ ਕਿਹੜਾ ਕਿਹੜਾ ਲੱਖਾਂ ਦਾ ਸੌਦਾ, ਠੀਕ ਹੈ ਨੀ?
ਹੂੰ,
ਉਹ ਜਿਹੜੀ ਚੀਜ਼ ਉਹ ਪਹਿਲ ਦੱਸਾਂਗੇ।
ਕੀ ਮੁੱਲ ਆ ਇਹਦਾ ਫਿਰ?
ਭਲਾ ਸਿੰਘਾਂ ਹੁਣ ਲੈਣ ਲੱਗ ਗਈਆਂ ਭਲਾ ਬੈੜ ਨੇ। ਇਹਦਾ ਮੁੱਲ ਜਮਾ ਹੀ ਜਾਇਜ਼ ਆ, ਦਸ ਹਜ਼ਾਰ ਰੁਪਏ ਰੱਖਣਾ ਵੀਰੇ।
ਹੂੰ, ਮੁੱਲ? ਹੂੰ, ਮਾਨਤਾਨ ਹੋ ਜੀ।
ਮਾਣ ਤਾਣ ਕਰਦਾ ਮੈਂ ਮੌਕੇ ਤੇ।
ਦਸ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂਗਾ।
ਹਾਂਜੀ ਹਾਂਜੀ।
ਠੀਕ ਆ ਬਾਈ। ਨਗ ਸੀ ਭਰਾ ਕੋਲੇ ਛੇ ਛੇ ਦੇ ਛੇ ਦਿਖਾਤੇ। ਕਿਸੇ ਵੀਰ ਦੇ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।